ਪੰਜਾਬ ਦਾ ਉਹ ਪਿੰਡ ਜਿਹੜੇ ਪਿੰਡ ਦੇ ਲੋਕ ਆਪਣੇ ਪਿੰਡ ਦਾ ਨਾਂ ਨਹੀਂ ਲੈਂਦੇ ਤੇ ਨਾ ਹੀ ਕਿਸੇ ਨੂੰ ਆਪਣੇ ਪਿੰਡ ਦਾ ਨਾਂ ਦੱਸਦੇ ਨੇ। ਗੰਗੂ ਦਾ ਘਰ ਦਿਖਾਉਣ ਲੈ ਕੇ ਆਏ ਹਾਂ ਤੁਹਾਨੂੰ, ਜਿੱਥੇ ਮਾਤਾ ਗੁਜਰ ਕੌਰ ਤੇ ਨਾਲ ਦੋ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਤੇ ਨਾਲ ਬਾਬਾ ਜ਼ੋਰਾਵਰ ਸਿੰਘ ਜੀ ਇੱਥੇ ਰੁਕੇ।
ਪਹਿਲਾਂ ਇਹਨੂੰ ਬੁਰਾ ਘਰੋਂ ਕਹਿੰਦੇ ਹੁੰਦੇ ਸੀਗੇ ਵੀ ਇਹਦਾ ਨਾਮ ਬੁਰਾ ਘਰੋਂ, ਵੀ ਨਾਮ ਨਹੀਂ ਲੈਣਾ ਕਿ ਗੰਗੂ ਦਾ ਸੀਗਾ, ਇਹਨੇ ਜੁਰਮ ਕੀਤਾ ਮਾਤਾ ਗੁਜਰੀ ਸਾਹਿਬਜ਼ਾਦੇ। ਬੈੱਡ ਉਸੇ ਟਾਈਮ ਦਾ ਜੀ, ਉੱਥੇ ਮਾਤਾ ਗੁਜਰੀ ਜੀ ਆਪਣੇ ਪੋਤੇ ਨੂੰ ਇੱਥੇ ਲੈ ਕੇ ਸੁੱਤੇ ਸੀਗੇ। ਇੱਥੇ ਗੰਗੂ ਆਇਆ ਸੀਗਾ ਆਪਣੇ ਮਾਤਾ ਗੁਜਰੀ ਨੂੰ ਲੈ ਕੇ ਆਪਣੇ ਵਿਛੋੜਾ ਸਾਹਿਬ ਤੋਂ, ਇੱਥੋਂ ਮੋਹਰੇ ਦਾ ਥੈਲੀ ਚੋਰੀ ਕੀਤੀ। ਬਾਅਦ ਵਿੱਚ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਸਾਹਿਬ ਮੋਰਿੰਡਾ ਫੜਾਇਆ।
ਅੱਠ ਪੋਹ ਸਤਾਰਾਂ ਸੌ ਚਾਰ ਈਸਵੀ ਨੂੰ ਰਾਤ ਗੁਜ਼ਾਰੀ ਸੀ ਉਹਨਾਂ ਨੇ ਇੱਥੇ। ਕੋਈ ਵੀ ਜੱਦੀ ਇਸ ਪਿੰਡ ਦੇ ਵਿੱਚ ਹੁਣ ਨਹੀਂ ਰਹਿ ਰਿਹਾ, ਸਾਰੇ ਆਸ-ਪਾਸ ਤੋਂ ਆ ਕੇ ਬਸੇ ਨੇ, ਉਹ ਕਿਤੇ ਹੋਰ ਚਲੇ ਜਾਂਦੇ ਆ। ਉਹ ਸਮਝਦੇ ਆਪਣੇ ਆਪ ਨੂੰ ਕਿ ਗੰਗੂ ਨੇ ਇੱਕ ਕਲੰਕ ਲਗਾ ਦਿੱਤਾ ਸੀ ਇਸ ਪਿੰਡ ਦੇ ਉੱਪਰ।
ਪੰਜਾਬ ਦੀ ਹਰ ਵੱਡੀ ਖਬਰ ਤੇ ਵੱਡਾ ਇੰਟਰਵਿਊ ਸਭ ਤੋਂ ਪਹਿਲਾਂ ਦੇਖਣ ਲਈ ਡਾਊਨਲੋਡ ਕਰੋ pro punjab tv ਦਾ ਮੋਬਾਈਲ ਐਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣ ਲੈ ਕੇ ਆਏ ਹਾਂ ਪੰਜਾਬ ਦਾ ਉਹ ਪਿੰਡ ਜਿਹੜੇ ਪਿੰਡ ਦੇ ਲੋਕ ਆਪਣੇ ਪਿੰਡ ਦਾ ਨਾਂ ਨਹੀਂ ਲੈਂਦੇ ਤੇ ਨਾ ਹੀ ਕਿਸੇ ਨੂੰ ਆਪਣੇ ਪਿੰਡ ਦਾ ਨਾਂ ਦੱਸਦੇ ਨੇ। ਤੇ ਤੁਹਾਨੂੰ ਦਿਖਾਵਾਂਗੇ ਇਸ ਪਿੰਡ ਦੀ ਇਤਿਹਾਸਕ ਉਹ ਜਗ੍ਹਾ ਜਿੱਥੇ ਗੁਰੂ ਦਸ਼ਮੇਸ਼ ਪਿਤਾ ਦੇ ਦੋ ਸਾਹਿਬਜ਼ਾਦੇ ਤੇ ਨਾਲ ਮਾਤਾ ਗੁਜਰ ਕੌਰ ਜੀ ਰੁਕੇ ਸੀ। ਗੰਗੂ ਰਾਮ ਦਾ ਘਰ ਦਿਖਾਉਣ ਲੈ ਕੇ ਆਏ ਹਾਂ ਤੁਹਾਨੂੰ, ਜਿੱਥੇ ਮਾਤਾ ਗੁਜਰ ਕੌਰ ਤੇ ਨਾਲ ਦੋ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਤੇ ਨਾਲ ਬਾਬਾ ਜ਼ੋਰਾਵਰ ਸਿੰਘ ਜੀ ਇੱਥੇ ਰੁਕੇ, ਗੰਗੂ ਦੇ ਘਰ ਰੁਕੇ। ਤੇ ਉਹ ਘਰ ਅੱਜ ਤੁਹਾਨੂੰ ਵਿਖਾਵਾਂਗੇ ਤੇ ਇਤਿਹਾਸ ਤੋਂ ਜਾਣੂ ਕਰਵਾਵਾਂਗੇ ਕਿ ਆਖਰ ਕੀ ਇਤਿਹਾਸ ਹੈ ਇਸ ਦਾ। ਸੋ ਚੱਲਦੇ ਹਾਂ ਗੰਗੂ ਦੇ ਘਰ ਵੱਲ। ਤਾਂ ਇਹ ਘਰ ਹੈ, ਦੇਖ ਸਕਦੇ ਹੋ ਤੁਸੀਂ, ਗੰਗੂ ਦਾ ਘਰ ਹੈ, ਜਿੱਥੇ ਮਾਤਾ ਗੁਜਰ ਕੌਰ ਹੋਣੀ ਤੇ ਨਾਲ ਦੋ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਔਰ ਬਾਬਾ ਜ਼ੋਰਾਵਰ ਸਿੰਘ ਜੀ ਰੁਕੇ ਸੀ ਇੱਕ ਰਾਤ। ਤੁਸੀਂ ਵੇਖ ਸਕਦੇ ਹੋ ਇਹ ਮੰਜਾ, ਇਹ ਮੰਜਾ ਉਹੀ ਹੈਗਾ ਜਿੱਥੇ ਮਾਤਾ ਗੁਜਰ ਕੌਰ ਜੀ ਦੋ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਰੁਕੇ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹੀ ਪਲੰਘ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਇੱਥੇ ਰੱਖਿਆ ਹੋਇਆ ਹੈ ਤੇ ਨਾਲ ਹੀ ਜਿਹੜਾ ਉਹ ਤਸਵੀਰ ਵੀ ਤੁਹਾਡੇ ਸਾਹਮਣੇ ਹੈ, ਤਸਵੀਰ ਤੁਸੀਂ ਵੇਖ ਸਕਦੇ ਹੋ। ਇਹ ਤਸਵੀਰ ਜਿਹੜੀ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਪਏ ਨੇ ਤੇ ਇਹ ਠੀਕ ਉਹੀ ਮੰਜਾ ਗਾ ਜਿੱਥੇ ਬਾਬਾ ਜੋਰਾਵਰ ਸਿੰਘ ਜੀ ਤੇ ਨਾਲ ਬਾਬਾ ਫਤਿਹ ਸਿੰਘ ਜੀ ਰਹੇ ਸੀ ਗੰਗੂ ਬ੍ਰਾਹਮਣ ਦੇ ਘਰ। ਦੱਸ ਦਈਏ ਕਿ ਅੱਠ ਪੋਹ ਸਤਾਰਾਂ ਸੌ ਚਾਰ ਈਸਵੀ ਨੂੰ ਰਾਤ ਗੁਜ਼ਾਰੀ ਸੀ ਉਹਨਾਂ ਨੇ ਇੱਥੇ, ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਆਨੰਦਗੜ੍ਹ ਤੋਂ ਜਿਹੜਾ ਵਿਛੋੜਾ ਪੈ ਜਾਂਦਾ ਸਰਸਾ ਨਦੀ ਤੇ ਆ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਨਾਲ ਸਾਹਿਬਜ਼ਾਦੇ ਹੁੰਦੇ ਨੇ ਤੇ ਮਾਤਾ ਗੁਜਰ ਕੌਰ ਹੁੰਦੇ ਨੇ। ਦੋ ਵੱਡੇ ਸਾਹਿਬਜ਼ਾਦੇ ਜਿਹੜੇ ਆ ਉਹ ਜੰਗ ਦੇ ਵਿੱਚ ਲੜਨ ਦੇ ਲਈ ਚਲੇ ਜਾਂਦੇ ਨੇ ਤੇ ਦੋ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨਾਲ ਆ ਜਾਂਦੇ ਨੇ। ਤੇ ਗੰਗੂ ਬ੍ਰਾਹਮਣ ਕਿਹਾ ਜਾਂਦਾ ਕਿ ਗੰਗੂ ਬ੍ਰਾਹਮਣ ਇਤਿਹਾਸਕਾਰਾਂ ਅਨੁਸਾਰ ਰਸੋਈਆ ਸੀ ਗੁਰੂ ਘਰ ਦਾ, ਤੇ ਜੋ ਆਪਣੇ ਘਰ ਲੈ ਆਉਂਦਾ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ ਤੇ ਨਾਲ ਜੋਰਾਵਰ ਸਿੰਘ ਜੀ ਨੂੰ ਤੇ ਨਾਲ ਬਾਬਾ ਫਤਿਹ ਸਿੰਘ ਜੀ ਨੂੰ। ਤੇ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਇੱਕ ਸੋਨੇ ਦੀਆਂ ਮੋਹਰਾਂ ਦੀ ਖੁਰਜੀ ਸੀ, ਮਾਤਾ ਗੁਜਰ ਕੌਰ ਜੀ ਜਿਹੜੇ ਹੈ ਉਹ ਨਾਲ ਆਪਣੇ ਸਰਾਣੇ ਰੱਖ ਕੇ ਸੌਂਦੇ ਨੇ, ਪਰ ਗੰਗੂ ਬ੍ਰਾਹਮਣ ਉਹ ਖੁਰਜੀ ਚੱਕ ਕੇ ਕਿਤੇ ਲੁਕੋ ਦਿੰਦਾ ਤੇ ਅਗਲੀ ਸਵੇਰ ਜਦੋਂ ਮਾਤਾ ਗੁਜਰ ਕੌਰ ਜੀ ਹੋਣੀ ਉੱਠਦੇ ਨੇ ਤਾਂ ਉਹ ਪੁੱਛਦੇ ਨੇ ਕਿ ਗੰਗੂ ਕਿਤੇ ਇਹ ਲੁਕੋ ਲਈ ਹੈ ਜਾਂ ਕਿਤੇ ਸਾਂਭ ਲਈ ਹੈ ਖੁਰਜੀ, ਪਰ ਉਹ ਗੰਗੂ ਜਿਹੜਾ ਉਹ ਸਮਝ ਜਾਂਦਾ ਕਿ ਇਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਉਲਟਾ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ ਕਹਿੰਦਾ ਕਿ ਤੁਸੀਂ, ਮੈਂ ਤੁਹਾਡੀ ਮਦਦ ਕੀਤੀ ਤੇ ਤੁਸੀਂ ਉਲਟਾ ਮੇਰੇ ਤੇ ਇਲਜ਼ਾਮ ਲਗਾਏ। ਤਾਂ ਉਹ ਅੱਗ ਬਬੂਲਾ ਹੋ ਕੇ ਉੱਥੋਂ ਨਿਕਲ ਜਾਂਦਾ ਤੇ ਮਾਤਾ ਗੁਜਰ ਕੌਰ ਜੀ ਹੋਣਾ ਦੀ ਸ਼ਿਕਾਇਤ ਕਰ ਆਉਂਦਾ ਉਸ ਸਮੇਂ ਕੋਤਵਾਲੀ ਦੇ ਵਿੱਚ ਜਾ ਕੇ ਜਾਨੀ ਖਾਂ ਤੇ ਮਾਨੀ ਖਾਂ ਕੋਲ। ਤੇ ਉਸ ਤੋਂ ਬਾਅਦ ਜਿਹੜਾ ਉੱਥੋਂ ਮਾਤਾ ਗੁਜਰ ਜੀ ਕੌਰ ਹੋਣਾ ਨੂੰ ਲੈ ਜਾਂਦੇ ਨੇ, ਗ੍ਰਿਫਤਾਰ ਕਹਿ ਸਕਦੇ ਹਾਂ ਕਿ ਉੱਥੋਂ ਇਹਨਾਂ ਨੂੰ ਲੈ ਕੇ ਕਰ ਲਿਆ ਜਾਂਦਾ। ਤੇ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਮਾਤਾ ਗੁਜਰ ਕੌਰ ਜੀ ਹੋਣਾ ਨੇ ਵੀ ਗੰਗੂ ਬ੍ਰਾਹਮਣ ਨੂੰ ਇਹ ਗੱਲ ਕਹੀ ਸੀ ਕਿ ਭਾਈ ਜਿਵੇਂ ਤੂੰ ਸਾਡੇ ਨਾਲ ਧੋਖਾ ਕੀਤਾ ਉਸ ਉਸ ਤਰ੍ਹਾਂ ਹੀ ਤੈਨੂੰ ਜਿਹੜੀ ਇਹ ਸੋਨੇ ਦੀ ਮੋਹਰਾਂ ਦੀ ਖੁਰਜੀ ਇਹ ਵੀ ਤੈਨੂੰ ਕੋਈ ਬਹੁਤਾ ਸੁੱਖ ਨਹੀਂ ਦੇਵੇਗੀ। ਤੇ ਉਲਟਾ ਉਸ ਤੋਂ ਬਾਅਦ ਫਿਰ ਅਜਿਹੇ ਹੀ ਹੁੰਦਾ, ਵਜ਼ੀਰ ਖਾਂ ਹੋਣਾ ਦੇ ਵੱਲੋਂ ਕਿਹਾ ਜਾਂਦਾ ਹੈ, ਵਜ਼ੀਰ ਖਾਂ ਕਹਿੰਦਾ ਕਿ ਉਹ ਖੁਰਜੀ ਕਿੱਥੇ ਹੈ, ਸੋਨੇ ਦੀਆਂ ਮੋਹਰਾਂ ਕਿੱਥੇ ਹੈ, ਗੰਗੂ ਬ੍ਰਾਹਮਣ ਨੂੰ ਕਹਿੰਦਾ। ਤੇ ਗੰਗੂ ਬ੍ਰਾਹਮਣ ਦੇ ਮਨ 'ਚ ਤਾਂ ਪਹਿਲਾਂ ਹੀ ਪਾਪ ਹੁੰਦਾ, ਉਹ ਟਾਲ ਮਟੋਲ ਕਰਦਾ, ਪਰ ਉਸ ਤੋਂ ਬਾਅਦ ਉਸ ਨੂੰ ਉਸ ਤੋਂ ਬਾਅਦ ਉਸ ਨੂੰ ਕੁੱਟਿਆ ਮਾਰਿਆ ਜਾਂਦਾ ਵਜ਼ੀਰ ਖਾਂ ਦੇ ਬਸ਼ਿੰਦਿਆਂ ਦੇ ਵੱਲੋਂ, ਪਰ ਫਿਰ ਵੀ ਉਹ ਨਹੀਂ ਦੱਸਦਾ। ਤੇ ਉਸ ਤੋਂ ਬਾਅਦ ਉਸ ਨੂੰ ਜਦੋਂ ਕਿਹਾ ਜਾਂਦਾ ਕਿ ਲੈ ਕੇ ਆ ਨਹੀਂ ਤੈਨੂੰ ਮਾਰ ਦਿੱਤਾ ਜਾਵੇਗਾ, ਪਰ ਜਦੋਂ ਉਹ ਖੁਰਜੀ ਲੱਭਣ ਦੀ ਕੋਸ਼ਿਸ਼ ਕਰਦਾ ਉਹ ਖੁਰਜੀ ਉਸ ਨੂੰ ਨਹੀਂ ਮਿਲਦੀ, ਉਹ ਆਪ ਹੀ ਭੁੱਲ ਜਾਂਦਾ ਕਿ ਕਿੱਥੇ ਦੱਬੀ ਸੀ। ਤੇ ਉਸ ਤੋਂ ਬਾਅਦ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਵਜ਼ੀਰ ਖਾਂ ਦੇ ਬਸ਼ਿੰਦਿਆਂ ਦੇ ਵੱਲੋਂ। ਤਾਂ ਇਸ ਤਰ੍ਹਾਂ ਇਤਿਹਾਸ ਜਿਹੜਾ ਬੇਹੱਦ ਕਿਤੇ ਨਾ ਕਿਤੇ ਪੰਜਾਬ ਸਿੱਖਾਂ ਦਾ ਇਤਿਹਾਸ ਜੇ ਗੱਲ ਕਰੀ ਤਾਂ ਸਿੱਖ ਇਤਿਹਾਸ ਦੀ ਬ- ਆਪਣੀ ਹੀ ਵਿਲੱਖਣਤਾ ਹੈ। ਦੇਖ ਸਕਦੇ ਹੋ ਇਹ ਉਸ ਸਮੇਂ ਦੀ ਅ, ਜਿਹੜੀ ਹੈ ਇਮਾਰਤ ਹੈ, ਉਸ ਸਮੇਂ ਦੀ ਅ, ਗੰਗੂ ਦੀ ਇਹ ਅ, ਜਿਹੜਾ ਘਰ ਹੈਗਾ ਗੰਗੂ ਦਾ, ਜਿੱਥੇ ਇੱਕ ਰਾਤ ਗੁਜ਼ਾਰੀ ਸੀ। ਇਸ ਪਿੰਡ ਦੇ ਲੋਕ, ਇਹ ਵੀ ਇੱਕ ਵਿਸ਼ੇਸ਼ਤਾ ਹੈ ਕਿ ਇਸ ਪਿੰਡ ਦੇ ਲੋਕ ਇਸ ਪਿੰਡ ਦਾ ਨਾਂ ਨਹੀਂ ਲੈਂਦੇ ਸੀ, ਉਹ ਇਸ ਨੂੰ ਬੁਰਾ ਗਰਾਉਂ ਕਹਿੰਦੇ ਸੀ। ਬੁਰਾ ਗਰਾਉਂ ਤੋਂ ਭਾਵ, ਗਰਾਉਂ ਤੋਂ ਭਾਵ ਗਾਉਂ ਪਿੰਡ, ਤੇ ਬੁਰੇ ਤੋਂ ਭਾਵ ਕਿ ਅ, ਬੁਰਾ ਪਿੰਡ ਹੈ। ਤਾਂ ਕਿਉਂਕਿ ਗੰਗੂ ਬ੍ਰਾਹਮਣ ਨੇ ਇੱਕ ਤਰ੍ਹਾਂ ਦਾ ਕਲੰਕ ਲਗਾ ਦਿੱਤਾ ਸੀ। ਇਸ ਤਰ੍ਹਾਂ ਅ, ਜਿਹੜਾ ਇਤਿਹਾਸ ਦੇ ਵਿੱਚ ਗੱਲਾਂ ਅ, ਜਿਹੜੀਆਂ ਸਾਹਮਣੇ ਆਉਂਦੀਆਂ, ਤੇ ਉਸ ਤੋਂ ਬਾਅਦ ਇਸ ਪਿੰਡ ਦੇ ਲੋਕ ਨਾਂ ਨਹੀਂ ਦੱਸਦੇ ਸੀ ਤੇ ਕਿਸੇ ਨੂੰ ਵੀ ਨਾਂ ਲੈਣ ਤੋਂ ਅ, ਮਨਾ ਕਰ ਦਿੰਦੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਉਹੀ ਮਿੱਟੀ ਹੈ, ਇਹ ਉਹੀ ਨਿੱਕੀਆਂ ਨਿੱਕੀਆਂ ਅ, ਜਿਹੜੀਆਂ ਆਹ ਅ, ਲੱਗੀਆਂ ਹੋਈਆਂ ਇੱਥੇ ਇੱਟਾਂ ਛੋਟੀਆਂ ਛੋਟੀਆਂ। ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਉਸ ਸਮੇਂ ਦੀਆਂ ਅ, ਜਿਹੜੀਆਂ ਇੱਟਾਂ ਨੇ ਛੋਟੀਆਂ ਛੋਟੀਆਂ, ਤੇ ਅ, ਤੁਹਾਨੂੰ ਦਿਖਾ ਰਹੇ ਹਾਂ ਇਹ ਗੰਗੂ ਬ੍ਰਾਹਮਣ ਦੀ ਇਹ ਉਹ ਅ, ਜਿਹੜੀ ਅ, ਹਵੇਲੀ ਅ, ਕਹਿ ਸਕਦੇ ਹਾਂ ਕਿ ਘਰ ਹੈ। ਤਾਂ ਦੇਖ ਸਕਦੇ ਹੋ ਆਲੇ ਬਣਾਏ ਹੋਏ ਨੇ, ਪੁਰਾਤਨ ਜਿਵੇਂ ਰਿਵਾਜ ਹੁੰਦਾ ਸੀ ਆਲੇ ਬਣਾਉਣ ਦਾ, ਆ ਆਲੇ ਬਣਾਏ ਹੋਏ ਨੇ ਉਸ ਸਮੇਂ ਦੀ। ਤੇ ਨਾਲ ਤੁਸੀਂ ਵੇਖ ਸਕਦੇ ਹੋ ਆਹ ਰੋਸ਼ਨਦਾਨ ਵੀ ਇਸ ਤਰ੍ਹਾਂ ਨਾਲ ਹੀ ਕੱਢਿਆ ਗਿਆ ਹੈਗਾ, ਜਿਵੇਂ ਅੱਜ ਜਾਲੀਆਂ ਲਗਾਉਂਦੇ ਆ ਜਾਂ ਕੁਛ ਵੀ ਹੈ। ਤੇ ਲੇਕਿਨ ਦੇਖ ਸਕਦੇ ਹੋ ਗੰਗੂ ਬ੍ਰਾਹਮਣ ਦਾ ਇਹ ਘਰ ਸੀ ਜਿੱਥੇ ਮਾਤਾ ਗੁਜਰ ਕੌਰ ਹੋਣੀ ਨਾਲ ਛੋਟੇ ਸਾਹਿਬਜ਼ਾਦੇ ਅ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਹੋਣਾ ਨੇ ਇੱਕ ਰਾਤ ਗੁਜ਼ਾਰੀ ਸੀ, ਤੇ ਇੱਕ ਰਾਤ ਇਹ ਗੁਜ਼ਾਰੀ ਹੈ ਉਹਨਾਂ ਦੇ ਵੱਲੋਂ ਜਾਂਦੀ ਹੈ ਇੱਥੇ। ਤੇ ਉਸ ਤੋਂ ਬਾਅਦ ਜਿਹੜਾ ਹੈ ਫਿਰ ਉਹਨਾਂ ਨੂੰ ਅ, ਜਾਨੀ ਖਾਂ ਤੇ ਮਾਨੀ ਖਾਂ ਦੇ ਵੱਲੋਂ ਅ, ਗ੍ਰਿਫਤਾਰ ਕਰ ਲਿਆ ਜਾਂਦਾ, ਕੋਤਵਾਲੀ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਹੈ ਸਾਰਾ ਕੁਝ ਜੋ ਪਿਆ ਹੈਗਾ ਇਹ ਉਸ ਸਮੇਂ ਦਾ ਹੀ ਹੈ। ਕਹਿ ਸਕਦੇ ਹਾਂ ਕਿ ਜਿਹੜਾ ਉਹ ਪਲੰਘ ਹੈ, ਉਹ ਜਿਹੜਾ ਮੰਜਾ ਹੈਗਾ, ਉਹ ਵੀ ਉਸ ਸਮੇਂ ਦਾ ਹੀ ਹੈ ਜਦੋਂ ਮਾਤਾ ਗੁਜਰ ਕੌਰ ਜੀ ਹੋਣੀ ਇੱਥੇ ਰੁਕੇ ਸੀ। ਤਾਂ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਸੁਸ਼ੋਭਿਤ ਹੈ ਤੇ ਅ, ਗੁਰਬਾਣੀ ਜਿਹੜਾ ਉਚਾਰਨ ਇੱਥੇ ਹੁੰਦਾ ਰਹਿੰਦਾ ਹੈ। ਪਹਿਲਾਂ ਅ, ਦੱਸ ਦਈਏ ਕਿ ਇਸ ਪਿੰਡ ਦੇ ਲੋਕ ਨਾਂ ਨਹੀਂ ਲੈਂਦੇ ਸੀ ਇਸ ਪਿੰਡ ਦਾ। ਦੇਖ ਸਕਦੇ ਹੋ ਸੰਗਤਾਂ ਵੀ ਅ, ਜਿਹੜੀਆਂ ਆਈਆਂ ਹੋਈਆਂ ਨੇ, ਨਤਮਸਤਕ ਹੋ ਰਹੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਦੇਖ ਸਕਦੇ ਹੋ ਕਿਉਂਕਿ ਅ, ਇਤਿਹਾਸਕ ਸਥਾਨ ਹੈ ਇਹ, ਸ਼੍ਰੀ ਅਟਕ ਸਾਹਿਬ ਅ, ਗੁਰਦੁਆਰਾ ਬਣਾਇਆ ਗਿਆ ਹੁਣ ਇੱਥੇ, ਕਿਉਂਕਿ ਇੱਕ ਰਾਤ ਅਟਕੇ ਸੀ ਤਾਂ ਉਸ ਥਾਂ ਨੂੰ ਲੈ ਕੇ ਇਸ ਦਾ ਅਟਕ ਸਾਹਿਬ ਅ, ਗੁਰਦੁਆਰਾ ਬਣਾਇਆ ਗਿਆ ਹੈਗਾ। ਤਸਵੀਰ ਤੁਸੀਂ ਵੇਖ ਸਕਦੇ ਹੋ ਸੰਗਤ ਆ ਰਹੀ ਹੈ, ਕਿਉਂਕਿ ਇਹ ਇਤਿਹਾਸ ਦੇ ਵਿੱਚ ਉਹ ਵਡਮੁੱਲਾ ਖਜ਼ਾਨਾ ਸਾਡਾ ਜਿਹੜਾ ਕਿਤੇ ਨਾ ਕਿਤੇ ਅੱਜ ਅਲੋਪ ਹੋ ਰਿਹਾ। ਤਾਂ ਅ, ਪਿੰਡ ਵਾਸੀਆਂ ਦੇ ਨਾਲ ਵੀ ਤੁਹਾਨੂੰ ਇੱਥੇ ਅ, ਗੱਲਬਾਤ ਕਰਵਾਵਾਂਗੇ, ਕਿਉਂਕਿ ਇਤਿਹਾਸ ਜਿਹੜਾ ਹੈ ਉਹਨਾਂ ਨੂੰ ਬਖੂਬੀ ਪਤਾ ਹੈ। ਅ, ਬਾਬਾ ਜੀ, ਜਿਵੇਂ ਮੈਂ ਕਹਿ ਰਿਹਾ ਸੀ ਕਿ ਪਹਿਲਾਂ ਇਸ ਪਿੰਡ ਦੇ ਲੋਕ ਨਾਂ ਵੀ ਨਹੀਂ ਲੈਂਦੇ ਸੀ ਪਿੰਡ ਦਾ।
ਇਹਦਾ ਕਹਿੰਦੇ ਪਹਿਲਾਂ ਇਹਨੂੰ ਬੁਰਾ ਗਰਾਉਂ ਕਹਿੰਦੇ ਹੁੰਦੇ ਸੀਗੇ ਵੀ ਇਹਦਾ ਨਾਮ ਬੁਰਾ ਗਰਾਉਂ, ਵੀ ਨਾਮ ਨਹੀਂ ਲੈਣਾ ਕਿ ਗੰਗੂ ਦਾ ਸੀਗਾ, ਇਹਨੇ ਜੁਰਮ ਕੀਤਾ ਮਾਤਾ ਗੁਜਰੀ ਦੇ ਸਾਹਿਬਜ਼ਾਦਿਆਂ ਤੇ, ਇਹਦੇ ਕਰਕੇ ਇਹਨੂੰ ਪਹਿਲਾਂ ਬੁਰਾ, ਹੁਣ ਤਾਂ ਨਾਮ ਲੈਣ ਲੱਗ ਗਏ, ਜਿਹਦਾ ਸੇੜ ਹੀ ਕਹਿਣ ਲੱਗ ਗਏ ਨੇ। ਹਾਂਜੀ ਹਾਂਜੀ। ਬਾਕੀ ਇੱਥੇ ਗੰਗੂ ਆਇਆ ਸੀਗਾ ਆਪਣੇ ਮਾਤਾ ਗੁਜਰੀ ਨੂੰ ਲੈ ਕੇ ਆਪਣੇ ਵਿਛੋੜਾ ਸਾਹਿਬ ਤੋਂ, ਇੱਥੋਂ ਮੋਹਰਾਂ ਥੈਲੀ ਚੋਰੀ ਕੀਤੀ।
ਹੂੰ ਹੂੰ
ਬਾਅਦ ਵਿੱਚ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਸਾਹਿਬ ਮੋਰਿੰਡਾ ਫੜਾਇਆ।
ਹੂੰ ਹੂੰ ਜਾਨੀ ਖਾਂ ਤੇ ਮਾਨੀ ਖਾਂ।
ਬਾਈ ਸਾਰੀ ਉਹਨਾਂ ਦੇ। ਹਾਂਜੀ ਹਾਂਜੀ, ਬਸ ਬਸ, ਹਾਂਜੀ ਹਾਂਜੀ।
ਇਹ ਅੱਛਾ, ਇਹ ਉਹੀ ਅ, ਪਲੰਘ ਜਿਹੜਾ ਮੰਜਾ ਆਪਾਂ ਕਹਿ ਸਕਦੇ ਹਾਂ।
ਇਹ ਬੈੱਡ ਉਸੇ ਟਾਈਮ ਦਾ ਜੀ, ਉੱਥੇ ਮਾਤਾ ਗੁਜਰੀ ਜੀ ਆਪਣੇ ਪੋਤੇ ਨੂੰ ਇੱਥੇ ਲੈ ਕੇ ਸੁੱਤੇ ਸੀਗੇ, ਉਹ ਸੇਮ ਉਹੀ ਹੈ। ਬਾਕੀ ਜਿਹੜੀ ਬਿਲਡਿੰਗ ਹੈ, ਕਮਰਾ, ਰੂਮ ਹੈ, ਇਹ ਵੀ ਸਭ ਉਸੇ ਛੋਟੀ ਇੱਟ ਦਾ ਉਸੇ ਟਾਈਮ ਦੇ ਬਣਿਆ ਸਾਰਾ। ਹਾਂਜੀ।
ਹੂੰ ਹੂੰ ਇਹ ਬਾਅਦ ਚੋਂ ਮੰਨ ਲਓ ਸਮੇਂ-ਸਮੇਂ ਤੇ ਇਸਦੀ ਮੁਰੰਮਤ ਤਾਂ ਕਿ ਨਿਸ਼ਾਨੀਆਂ, ਕਿਉਂਕਿ ਜ਼ਰੂਰੀ ਹੈ ਸਿੱਖ ਇਤਿਹਾਸ ਦੀ।
ਰਿਪੇਅਰ ਕਰੀ, ਹਾਂਜੀ ਹਾਂਜੀ, ਬਸ ਬਸ, ਹਾਂਜੀ। ਨਿਸ਼ਾਨੀ ਛੱਡੀ ਹੈ ਜੀ, ਹਾਂਜੀ, ਨਿਸ਼ਾਨੀ ਛੱਡੀ ਹੈ ਜ਼ਰੂਰ ਇਹ, ਹਾਂਜੀ।
ਤੇ ਹੋਰ ਜਿਹੜਾ ਇਹ ਸਾਰੇ ਜਿਵੇਂ ਆਲੇ ਆਪਾਂ ਦੇਖ ਰਹੇ ਹਾਂ, ਇਹ ਉਸ ਸਮੇਂ ਦੀ ਬਣੇ ਹੋਏ ਨੇ।
ਇਹ ਉਸੇ ਟਾਈਮ ਦੇ ਹੀ, ਸਾਰੇ ਉਸੇ ਟਾਈਮ ਦੇ, ਜਿੰਨਾ ਵੀ ਜੋ ਵੀ ਹੈ ਸਾਰਾ ਉਸੇ ਟਾਈਮ ਦੇ, ਕੋਈ ਤਬਦੀਲੀ ਨਹੀਂ ਕੀਤੀ ਗਈ ਇਹਦੇ। ਹਾਂਜੀ ਹਾਂਜੀ।
ਇਹ ਉਹ ਮੰਜਾ ਜਿੱਥੇ ਅ, ਮਾਤਾ ਗੁਜਰ ਕੌਰ ਜੀ ਹੋਣੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਅ, ਫਤਿਹ ਸਿੰਘ ਜੀ ਉੱਥੇ ਠਹਿਰੇ ਸੀ।
ਉਹੀ ਬੈੱਡ ਹੈ ਜੀ, ਉੱਥੇ ਮਾਤਾ ਗੁਜਰੀ ਸੁੱਤੇ ਪਏ ਆ, ਗੰਗੂ ਦੇਖ ਰਿਹਾ ਵੀ ਮਾਤਾ ਗੁਜਰੀ ਸੌਂ ਜਾਣਗੇ, ਉਹਨਾਂ ਦੀ ਮੈਂ ਮੋਹਰ ਮੋਹਰਾਂ ਦੀ ਥੈਲੀ ਚੋਰੀ ਕਰਾਂ। ਸੇਮ ਉਹੀ ਹੈ ਜੀ, ਸਭ ਕੁਝ ਉਹੀ ਹੈ ਉਸੇ ਤਰ੍ਹਾਂ, ਕੁਝ ਨਹੀਂ ਤਾਂ ਤਬਦੀਲ ਕੀਤਾ। ਹਾਂਜੀ।
ਇਹ ਛੋਟੀਆਂ ਇੱਟਾਂ ਵੀ ਕਿਉਂਕਿ ਉਸ ਸਮੇਂ ਪੁਰਾਣੇ ਜ਼ਮਾਨੇ 'ਚ ਹੁੰਦੀਆਂ ਸੀ।
ਛੋਟੀ ਇੱਟਾਂ ਸੀਗੀਆਂ ਉਸ ਟਾਈਮ ਵੀ, ਚੂਨੇ ਚਣਾਈ ਕਰਦੇ ਹੁੰਦੇ ਸੀਗੇ, ਸਾਰੀਆਂ ਉਸੇ ਟਾਈਪ ਦੀਆਂ ਇੱਟਾਂ ਲੱਗੀਆਂ ਹੋਈਆਂ ਜੀ, ਚੂਨੇ ਚਣਾਈ ਹੈ ਸਾਰੀਆਂ। ਹਾਂਜੀ। ਸਿਰਫ ਛੱਤ ਤਬਦੀਲ ਕੀਤੀ ਇਹਦੀ, ਸਟੀਲਾਂ ਟੁੱਟਣ ਵਾਲੀਆਂ ਸੀਗੀਆਂ ਤੇ ਛੱਤ ਟੀਨਾਂ ਪਈਆਂ ਜਿਵੇਂ ਚਾਦਰਾਂ ਟੀਨਾਂ, ਹਾਂਜੀ, ਸਟੀਲ ਦੀ।
ਤਾਂ ਇੱਕ ਹੋਰ ਵਿਸ਼ੇਸ਼ਤਾ ਅ, ਤੁਹਾਨੂੰ ਦੱਸੀਏ, ਵਿਲੱਖਣ ਗੱਲ ਜਿਹੜੀ ਇਸ ਪਿੰਡ ਦੀ ਕਿ ਕੋਈ ਵੀ ਜੱਦੀ ਇਸ ਪਿੰਡ ਦੇ ਵਿੱਚ ਹੁਣ ਨਹੀਂ ਰਹਿ ਰਿਹਾ। ਸਾਰੇ ਆਸ-ਪਾਸ ਤੋਂ ਆ ਕੇ ਵਸੇ ਨੇ ਜਾਂ ਕੋਈ ਹੋਰ ਜਗ੍ਹਾ ਤੋਂ, ਹੋਰ ਪਿੰਡਾਂ ਤੋਂ ਆ ਕੇ ਇੱਥੇ ਲੋਕ ਵਸੇ ਨੇ। ਇਸ ਪਿੰਡ ਦੇ ਜਿਹੜੇ ਅੱਜ ਨਿਵਾਸੀ ਨੇ ਇਸ ਨਗਰ ਦੇ, ਪੁਰਾਣਾ ਕੋਈ ਵੀ ਇੱਥੇ ਜੱਦੀ ਕੋਈ ਵੀ ਘਰ ਅ, ਘਰ ਤਾਂ ਹੈਗੇ ਨੇ ਹਾਲਾਂਕਿ, ਪਰ ਕੋਈ ਵੀ ਅ, ਲੋਕ ਜਿਹੜੇ ਹੈ ਕੋਈ ਇੱਥੇ ਬਜ਼ੁਰਗ ਪੁਰਾਣੇ ਨਹੀਂ ਨੇ, ਉਹ ਆਸ-ਪਾਸ ਦੇ ਹੋਰ ਜਗ੍ਹਾ ਤੋਂ ਆ ਕੇ ਵਸੇ ਹੋਏ ਨੇ। ਕਿਉਂਕਿ ਕਿਹਾ ਜਾਂਦਾ ਹੈ ਇਤਿਹਾਸ ਅਨੁਸਾਰ ਕਿ ਉਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੇ ਵੱਲੋਂ ਆ ਕੇ ਅ, ਬਾਅਦ ਦੇ ਵਿੱਚ ਇੱਥੋਂ ਬਦਲਾ ਲਿਆ ਗਿਆ ਸੀ ਤੇ ਸਾਰੇ ਇੱਥੇ ਛੱਡ ਕੇ ਚਲੇ ਗਏ ਸੀ। ਇੱਕ ਵੀ ਅ, ਜਿਹੜਾ ਇੱਥੇ ਘਰ ਪੁਰਾਣਾ ਨਹੀਂ ਹੈ ਅ, ਕਿ ਉਸ ਸਮੇਂ ਦੇ ਲੋਕ ਇੱਥੋਂ ਛੱਡ ਕੇ ਚਲੇ ਜਾਂਦੇ ਨੇ, ਉਹ ਕਿਤੇ ਹੋਰ ਚਲੇ ਜਾਂਦੇ ਆ। ਉਹ ਸਮਝਦੇ ਆਪਣੇ ਆਪ ਨੂੰ ਕਿ ਗੰਗੂ ਨੇ ਇੱਕ ਕਲੰਕ ਲਗਾ ਦਿੱਤਾ ਸੀ ਇਸ ਪਿੰਡ ਦੇ ਉੱਪਰ, ਅਜਿਹਾ ਜਿਹੜਾ ਇਸ ਪਿੰਡ ਦੀ ਅ, ਮੰਨਤ ਹੈਗੀ ਹੈ। ਤੇ ਉਸ ਤੋਂ ਬਾਅਦ ਉਹ ਚਲੇ ਜਾਂਦੇ ਨੇ ਪਿੰਡ ਵਾਸੀ ਕਿ ਗੰਗੂ ਨੇ ਹੁਣ ਭਾਈ ਕਲੰਕ ਲਾ ਦਿੱਤਾ ਹੈ, ਕਿਉਂਕਿ ਮਾਤਾ ਗੁਜਰ ਕੌਰ ਹੋਣਾ ਦਾ ਉਹਨਾਂ ਨੇ ਅ, ਉਸ ਉਹਨਾਂ ਨਾਲ ਧੋਖਾ ਕੀਤਾ, ਜਿਸ ਪ੍ਰਕਾਰ ਖੁਰਜੀ ਚੱਕੀ ਤੇ ਬਾਅਦ ਦੇ ਵਿੱਚ ਮੁਖਬਰੀ ਵੀ ਕੀਤੀ ਮਾਤਾ ਗੁਜਰ ਕੌਰ ਹੋਣਾ ਦੀ ਤੇ ਛੋਟੇ ਸਾਹਿਬਜ਼ਾਦਿਆਂ ਦੀ। ਤਾਂ ਦੱਸ ਦਈਏ ਕਿ ਅ, ਕੋਈ ਵੀ ਹੁਣ ਜੱਦੀ ਇਸ ਪਿੰਡ ਦੇ ਵਿੱਚ ਅ, ਨਹੀਂ ਰਹਿ ਰਿਹਾ, ਸਾਰੇ ਕੋਈ ਆਸੇ-ਪਾਸੇ ਤੋਂ ਆ ਕੇ ਵਸੇ ਹੋਏ ਨੇ। ਕੋਈ ਫਲਾਣੇ ਪਿੰਡ ਤੋਂ ਆ ਗਿਆ, ਕੋਈ ਹੋਰ ਜਗ੍ਹਾ ਤੋਂ ਆ ਕੇ ਇਸ ਨਗਰ ਦੇ ਵਿੱਚ ਰਹਿ ਰਿਹਾ। ਕੋਈ ਵੀ ਨਗਰ ਦੇ ਵਿੱਚ ਇੱਥੇ ਕੋਈ ਵੀ ਇਸ ਪਿੰਡ ਦੇ ਵਿੱਚ ਅ, ਜੱਦੀ ਨਹੀਂ ਹੈ। ਜਿਨ੍ਹਾਂ ਦਾ ਅ, ਜਿਹੜੇ ਰਹਿੰਦੇ ਸੀ ਪਹਿਲਾਂ ਉਸ ਸਮੇਂ ਇੱਥੇ, ਉਹ ਉਸ ਤੋਂ ਬਾਅਦ ਚਲੇ ਜਾਂਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੇ ਵੱਲੋਂ ਆ ਕੇ ਧਾਵਾ ਬੋਲਿਆ ਜਾਂਦਾ ਹੈ ਤੇ ਕੁਛ ਉਹ ਪਿੰਡ ਛੱਡ ਵੀ ਜਾਂਦੇ ਨੇ। ਉਹ ਆਪਣੇ ਆਪ ਨੂੰ ਵੀ ਇਹ ਗੱਲ ਮੰਨਦੇ ਨੇ ਕਿ ਬਾ ਜਿਹੜਾ ਗੰਗੂ ਸੀ ਉਸਨੇ ਧੋਖਾ ਕੀਤਾ ਸੀ, ਉਸਨੇ ਜਿਹੜਾ ਇੱਕ ਤਰ੍ਹਾਂ ਦਾ ਕਲੰਕ ਦਾ ਕਲੰਕ ਲਾਉਣ ਦਾ ਕੰਮ ਕੀਤਾ ਸੀ। ਇੱਕ ਵਾਰ ਤੁਹਾਨੂੰ ਦਿਖਾਵਾਂ ਕਿ ਇਹ ਪਲੰਘ ਅ, ਜਿਹੜਾ ਮੰਜਾ ਹੈ, ਇਹ ਉਹੀ ਹੈਗਾ ਜਦੋਂ ਮਾਤਾ ਗੁਜਰ ਕੌਰ ਜੀ ਹੋਣੀ ਰੁਕਦੇ ਆ। ਤਾਂ ਤਸਵੀਰ ਵੀ ਤੁਸੀਂ ਵੇਖ ਸਕਦੇ ਹੋ ਇੱਥੇ, ਇਹ ਜਿਹੜਾ ਉਹੀ ਤਸਵੀਰ ਲਗਾਈ ਗਈ ਹੈ ਬਖੂਬੀ। ਆਹ ਜਿਹੜਾ ਮਾਤਾ ਗੁਜਰ ਕੌਰ ਜੀ ਹੋਣੀ ਪਏ ਨੇ ਸੁੱਤੇ ਤੇ ਨਾਲ ਬਾਬਾ ਜੋਰਾਵਰ ਸਿੰਘ ਜੀ ਨੇ ਤੇ ਨਾਲ ਉਹਨਾਂ ਦੇ ਬਾਬਾ ਫਤਿਹ ਸਿੰਘ ਜੀ ਨੇ। ਇੱਥੇ ਹੀ ਜਿਹੜਾ ਉਹ ਰੁਕਦੇ ਆ, ਇੱਥੇ ਹੀ ਠਹਿਰਦੇ ਆ, ਇੱਕ ਰਾਤ ਆਪਣੀ ਉਹ ਇੱਥੇ ਹੀ ਕੱਟਦੇ ਨੇ। ਆਹੀ ਮੰਜਾ ਹੈਗਾ ਉਸ ਟਾਈਮ ਦਾ, ਇਹ ਮੰਜਾ ਅੱਜ ਵੀ ਇੱਥੇ ਸਾਂਭ ਕੇ ਰੱਖਿਆ ਮੌਜੂਦ ਹੈ। ਇਸ ਦੀ ਜਿਹੜਾ ਸੰਭਾਲ ਕੀਤੀ ਜਾ ਰਹੀ ਹੈ ਤਾਂ ਕਿ ਸਿੱਖ ਇਤਿਹਾਸ ਜਿਹੜਾ ਸੰਭਾਲਿਆ ਜਾਵੇ, ਕਿਉਂਕਿ ਵੇਖ ਸਕਦੇ ਹੋ ਛੋਟੀਆਂ ਛੋਟੀਆਂ ਇੱਟਾਂ ਵੀ ਇੱਥੇ ਲਗਾਈਆਂ ਗਈਆਂ। ਤਾਂ ਗੰਗੂ ਦੀ ਜਿਹੜੀ ਉਹ ਫੋਟੋ ਵੀ ਬਕਾਇਦਾ ਤੁਸੀਂ ਵੇਖ ਸਕਦੇ ਹੋ। ਉਹ ਦੇਖ ਰਿਹਾ ਕਿ ਮਾਤਾ ਗੁੱਜਰ ਜੀ ਕੌਰ ਹੋ ਗੁੱਜਰ ਕੌਰ ਹੋਣੀ ਸੌ ਜਾਣਗੇ ਤੇ ਉਸ ਤੋਂ ਬਾਅਦ ਉਹ ਸੋਨੇ ਦੀਆਂ ਮੋਹਰਾਂ ਦੀ ਜਿਹੜੀ ਖੁਰਜੀ ਸੀ ਉਹ ਇੱਥੋਂ ਚੱਕ ਕੇ ਭੱਜ ਜਾਂਦਾ, ਉਹ ਲੁਕੋ ਦਿੰਦਾ, ਉਹਨੂੰ ਦੱਬ ਦਿੰਦਾ। ਤਾਂ ਤਸਵੀਰ ਤੁਹਾਨੂੰ ਦਿਖਾਵਾਂ ਕਿ ਛੋਟੀਆਂ ਇੱਟਾਂ ਜਿਹੜੀਆਂ ਨੇ, ਆ ਵੇਖ ਸਕਦੇ ਹੋ ਜਿਹੜੀਆਂ ਛੋਟੀਆਂ ਇੱਟਾਂ, ਇਹ ਪੁਰਾਤਨ ਸਮੇਂ ਦੀਆਂ ਇੱਟਾਂ ਨੇ, ਚੂਨੇ ਤੋਂ ਤਿਆਰ ਕੀਤੀਆਂ ਜਾਂਦੀਆਂ ਸੀ ਇੱਟਾਂ। ਤਾਂ ਅਜਿਹਾ ਵਡਮੁੱਲਾ ਖਜ਼ਾਨਾ ਜਿਹੜਾ ਪੰਜਾਬ ਦਾ ਸਿੱਖ ਇਤਿਹਾਸ ਦਾ ਸਾਂਭ ਕੇ ਰੱਖਿਆ ਹੋਇਆ ਤੇ ਰੱਖਿਆ ਜਾਣਾ ਵੀ ਚਾਹੀਦਾ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਤਾਂ ਕਿ ਉਹ ਯਾਦ ਰੱਖਣ ਕਿ ਇਤਿਹਾਸ, ਸਿੱਖ ਇਤਿਹਾਸ ਜਿਹੜਾ ਕਿੰਨਾ ਅਮੀਰ ਸੀ, ਕਿਉਂਕਿ ਕੀ ਕੁਰਬਾਨੀਆਂ ਸਾਡੇ ਗੁਰੂ ਸਾਹਿਬ ਉਹਨਾਂ ਨੇ ਦਿੱਤੀਆਂ, ਕਿਵੇਂ ਕਿਵੇਂ ਉਹਨਾਂ ਨੂੰ ਤਸੀਹੇ ਝੱਲਣੇ ਪਏ, ਪਰ ਉਹਨਾਂ ਨੇ ਆਪ ਪਿੰਡੇ 'ਤੇ ਹੰਢਾ ਕੇ ਸਾਨੂੰ ਜਿਹੜਾ ਅੱਜ ਇੱਕ ਆਜ਼ਾਦ ਹਵਾ ਦੇ ਵਿੱਚ ਬੈਠਣ ਦਾ, ਸਾਹ ਲੈਣ ਦਾ ਉਹਨਾਂ ਨੇ ਮੌਕਾ ਦਿੱਤਾ। ਤਾਂ ਇਹ ਇਤਿਹਾਸ ਇਹ ਇਤਿਹਾਸ ਵਡਮੁੱਲਾ ਖਜ਼ਾਨਾ ਸੀ। ਗੰਗੂ ਦੀ ਹਵੇਲੀ ਕਿਹਾ ਜਾਂਦਾ ਸੀ, ਗੰਗੂ ਦਾ ਘਰ ਸੀ ਇਹ, ਜਿੱਥੇ ਮਾਤਾ ਗੁਜਰ ਕੌਰ ਹੋਣੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇੱਥੇ ਇੱਕ ਰਾਤ ਕੱਟਦੇ ਨੇ। ਕੈਮਰਾ ਪਰਸਨ ਕ੍ਰਿਸ਼ਨ ਦੇ ਨਾਲ ਮਨਦੀਪ ਜੋਤ, pro punjab tv.